ਟਰੈਕਟਰਾਂ ਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ ਜੀ, ਜਿਹੜਾ ਵੱਡਾ ਸੰਘਰਸ਼ ਹੋਇਆ ਸੀ ਤੇਰਾਂ ਮਹੀਨੇ ਆਪਣਾ ਦਿੱਲੀ ਦੇ ਬਾਰਡਰਾਂ ਤੇ, ਉਦੋਂ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, ਐਮਐਸਪੀ ਦਾ ਵਾਅਦਾ ਕੀਤਾ ਸੀ, ਕਰਜ਼ਾ ਮੁਕਤੀ ਦੀ ਗੱਲ ਕੀਤੀ ਸੀ, ਉਹ ਸਾਰਿਆਂ ਵਾਅਦਿਆਂ ਤੋਂ, ਜਿਹੜੇ ਮੁਕੱਦਮੇ ਬਣੇ ਸੀ ਕਿਸਾਨਾਂ ਦੇ ਉਹਨਾਂ ਦੀ ਗੱਲ ਕੀਤੀ ਸੀ, ਔਰ ਸਾਰਿਆਂ ਵਾਅਦਿਆਂ ਤੋਂ ਸਰਕਾਰ ਗਈ ਹੈ ਮੁੱਕਰ।
ਹੂੰ ਹੂੰ
ਔਰ ਗਨੀਮਤ ਤਾਂ ਇਹ ਆ ਕਿ ਸਰਕਾਰ ਸਿਰਫ ਮੁੱਕਰੀ ਨਹੀਂ, ਸਗੋਂ ਜਿਹੜੇ ਕਾਲੇ ਕਾਨੂੰਨ ਵਾਪਸ ਲਏ ਨੇ ਉਹਨਾਂ ਨੂੰ ਹੋਰ ਉਹਨਾਂ ਨੂੰ ਰੂਪ ਦੇ ਕੇ ਤੇ ਸਰਕਾਰਾਂ ਨੂੰ, ਸੂਬਾ ਸਰਕਾਰਾਂ ਨੂੰ ਭੇਜੇ ਜਾ ਰਹੇ ਨੇ ਖਰੜੇ ਜਿੰਦੇ ਵਿੱਚ ਐਮਐਸਪੀ ਦਾ ਜ਼ਿਕਰ ਨਹੀਂ, ਜਿੰਦੇ ਵਿੱਚ ਜਿਹੜੀ ਕਾਰਪੋਰੇਟ ਸੈਕਟਰ ਨੂੰ ਖੇਤੀ ਫੇਰ ਦੇਣ ਦੇ ਇਹਨਾਂ ਦੇ ਉਪਰਾਲੇ ਨੇ।
ਜੀ,
ਇਹਨਾਂ ਦੀ ਜਿਹੜੀ ਨੀਤੀ ਹੈ ਉਹ ਠੀਕ ਹੈ ਕਿ ਉਹਨਾਂ ਨੇ ਉਦੋਂ ਕਿਸਾਨ ਸੰਘਰਸ਼ ਦੇ ਅੱਗੇ ਗੋਡੇ ਟੇਕੇ ਸੀ ਤੇ ਆਪਣੇ ਕਾਲੇ ਕਾਨੂੰਨ ਜਿਹੜੇ ਸੀ ਉਹ ਵਾਪਸ ਲਏ ਸੀ, ਪਰ ਅਜੇ ਵੀ ਉਹਨਾਂ ਦੀ ਨੀਤੀ ਔਰ ਨੀਅਤ, ਉਹ ਚਾਹੁੰਦੇ ਨੇ ਕਿ ਇਹ ਜਿਹੜੀ ਖੇਤੀ ਹੈ ਇਹ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਆ ਜਾਏ ਔਰ ਕੱਲ ਨੂੰ ਅਸੀਂ ਇਸ ਅਨਾਜ ਨੂੰ, ਇਹ ਸਾਰੇ ਜਿਹੜੇ ਉਤਪਾਦਨ ਹੈ ਖੇਤੀ ਦਾ, ਇਹਨੂੰ ਕਬਜ਼ੇ 'ਚ ਕਰਕੇ ਤੇ ਇਹ ਇਹਨਾਂ ਲੋਕਾਂ ਨੂੰ ਮਹਿੰਗੇ ਭਾਅ ਰੋਲੀਏ ਔਰ ਇਹਨਾਂ ਨੂੰ ਮਜ਼ਦੂਰ ਨਹੀਂ।
ਜੀ
ਮੈਂ ਤਾਂ ਇਸ ਗੱਲ ਤੇ ਵੀ ਉਲਟਾ ਕਿ ਉਹ ਕਿਸਾਨ ਨੂੰ ਮਜ਼ਦੂਰ ਬਣਾਉਣਾ ਚਾਹੁੰਦੇ ਨੇ।
ਹੂੰ
ਮਜ਼ਦੂਰੀ ਕੋਈ ਮਾੜੀ ਚੀਜ਼ ਨਹੀਂ ਹੈਗੀ। ਮਜ਼ਦੂਰ ਨਹੀਂ, ਇਹ ਕਿਸਾਨ ਨੂੰ ਗੁਲਾਮ ਬਣਾਉਣਾ ਚਾਹੁੰਦੇ ਨੇ, ਇਹ ਗੁਲਾਮੀ ਦੇ ਵਿੱਚ ਉਹਨਾਂ ਨੂੰ ਧੱਕਣਾ ਚਾਹੁੰਦੇ ਨੇ ਕਿਸਾਨ ਨੂੰ।
ਜੀ।
ਇਸ ਕਰਕੇ ਇਹਨਾਂ ਦੀਆਂ ਨੀਤੀਆਂ ਦੇ ਖਿਲਾਫ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਰੋਸ ਮੁਜ਼ਾਹਰੇ ਹੋ ਰਹੇ ਨੇ। ਸਾਡੇ ਜ਼ਿਲ੍ਹੇ ਦੇ ਵਿੱਚ ਵੀ ਅਸ ਮੈਂ ਆਲ ਇੰਡੀਆ ਕਿਸਾਨ ਸਭਾ ਉੱਨੀ ਸੌ ਛੱਤੀ ਵੱਲੋਂ ਉਹਦਾ ਪ੍ਰਤੀਨਿਧੀ ਹਾਂ ਔਰ ਅਸੀਂ ਸਾਡੇ ਸਰਸੇ ਵੀ, ਰਾਣੀਏ ਵੀ, ਕਾਲਾਂ ਵਾਲੀ ਵੀ, ਹਰ ਥਾਂ ਤੇ ਜਿੰਨੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਹਿੱਸੇਦਾਰ ਨੇ, ਕਿਸਾਨ ਸੰਗਠਨ ਨੇ, ਉਹ ਸਾਰੇ ਇਸ ਵਿੱਚ ਹਿੱਸਾ ਲੈ ਰਹੇ ਨੇ ਔਰ ਇਹ ਸਰਕਾਰ ਦੀ ਜਿਹੜੀ ਕੋਝੀ ਨੀਤੀ ਹੈ, ਅਸੀਂ ਉਹਨਾਂ ਨੂੰ ਲੋਕਾਂ ਨੂੰ ਜਾਣੂ ਕਰਾ ਰਹੇ ਹਾਂ, ਰੋਸ ਪ੍ਰਗਟ ਕਰ ਰਹੇ ਹਾਂ ਕਿ ਇਹਨਾਂ ਦੀ ਨੀਤੀ ਸਾਫ਼ ਨਹੀਂ। ਭਰਾਓ, ਸਾਰੇ ਇਕਜੁੱਟ ਹੋ ਕੇ ਇਹਨਾਂ ਦੀ ਇਹਨਾਂ ਦੀ ਇਸ ਘੋਰ ਕਿਸਾਨ ਵਿਰੋਧੀ ਨੀਤੀ ਦਾ ਡਟ ਕੇ ਮੁਕਾਬਲਾ ਕਰੀਏ।
ਜੀ।